ਸਾਨੂੰ ਦੁੱਖ ਹੈ ਇਸ ਗੱਲ ਦਾ ਕਿ ਅਸੀਂ ਜਿੰਨੇ ਜਿਹੜਾ ਪ੍ਰਧਾਨ ਰਿਹਾ ਹੋਵੇ ਉਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਜੇ ਤੇ ਉਹਦੀ ਗੱਲ ਨਾ ਮੰਨੇ, ਮੇਰੇ ਖਿਆਲ ਇਹ ਤੋਂ ਵੱਡਾ ਸਾਡੀ ਜਿਹੜੀ ਬੇਇਤਬਾਰੀ ਨਹੀਂ ਪੈਦਾ ਹੋ ਸਕਦੀ। ਦੇਖੋ, ਵੈਸੇ ਤਾਂ ਉਹਨੂੰ ਰੱਖਣੀ ਨਹੀਂ ਸੀ ਚਾਹੀਦੀ ਅਜੇ ਜਦ ਤੱਕ ਅਕਾਲੀ ਦਲ ਇਕੱਠਾ ਨਾ ਹੁੰਦਾ। ਅਸਤੀਫੇ ਮਨਜ਼ੂਰ ਕਰਨੇ ਚਾਹੀਦੇ ਸੀਗੇ, ਭਰਤੀ ਸ਼ੁਰੂ ਕਰਾ ਦੇਣੀ ਚਾਹੀਦੀ ਸੀ ਚੌਦਾਂ ਜਨਵਰੀ ਤੋਂ ਪਹਿਲਾਂ ਪਹਿਲਾਂ। ਪਰ ਅਫਸੋਸ ਹੈ ਜੀ, ਉਹ ਆਪ ਮੁਹਾਰੇ ਤੁਰੇ ਫਿਰਦੇ ਆ, ਕੀ ਕਰੀਏ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਬਾਗੀ ਜਿਹੜੀ ਸੁਧਾਰ ਲਹਿਰ ਸੀ, ਉਹਨਾਂ ਦੇ ਕੁਝ ਆਗੂ ਇਕੱਠੇ ਹੋਏ ਨੇ ਔਰ ਮੰਥਨ ਕੀਤਾ ਗਿਆ ਆਉਣ ਵਾਲੀ ਰਣਨੀਤੀ ਤੇ। Bibi Jagir Kaur ਮੇਰੇ ਨਾਲ। ਬੀਬੀ ਜੀ, ਅੱਜ ਕੀ ਕੁਝ ਮੰਥਨ ਹੋਇਆ ਔਰ ਅਗਲੀ ਰਣਨੀਤੀ ਕੀ ਰਹੇਗੀ?
ਦੇਖੋ, ਪਹਿਲਾਂ ਤੇ ਅਫਸੋਸ ਹੈ ਕਿ ਜਿਹਨੂੰ ਅਸੀਂ ਲੀਡਰ ਮੰਨੀ ਰੱਖਿਆ ਇੰਨੇ ਚਿਰ ਦਾ, ਪਾਰਟੀ ਦਾ ਮੋਢੀ ਸੀ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਇੰਨਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਦਾ ਅੱਜ ਅਵੱਗਿਆ ਕੀਤੀ ਹੈ ਕਿ ਕੋਈ ਸਿੱਖ ਸੋਚ ਹੀ ਨਹੀਂ ਸਕਦਾ।
ਸਾਰਿਆਂ ਨੂੰ ਬੇਨਤੀ ਹੈ ਵੀ ਇੱਕ ਪ੍ਰਿੰਟ ਮੀਡੀਆ ਲਈ ਆਪਾਂ ਫੋਟੋ ਲੈਣੀ ਹੈ। ਅਹ ਰਖੜਾ ਸਾਹਿਬ ਆ ਜਾਓ ਪਲੀਜ਼, ਚਰਨਜੀਤ ਸਿੰਘ ਜੀ। ਸਾਰਿਆਂ ਨੂੰ ਸਨਿਮਰ ਬੇਨਤੀ ਹੈ ਸਮੁੱਚੀ ਲੀਡਰਸ਼ਿਪ ਨੂੰ।
ਸਾਨੂੰ ਦੁੱਖ ਹੈ ਇਸ ਗੱਲ ਦਾ ਕਿ ਅਸੀਂ ਜਿੰਨੇ ਜਿਹੜਾ ਪ੍ਰਧਾਨ ਰਿਹਾ ਹੋਵੇ ਉਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋ ਜੇ ਤੇ ਉਹਦੀ ਗੱਲ ਨਾ ਮੰਨੇ, ਮੇਰੇ ਖਿਆਲ ਇਹ ਤੋਂ ਵੱਡਾ ਸਾਡੀ ਜਿਹੜੀ ਬੇਇਤਬਾਰੀ ਨਹੀਂ ਪੈਦਾ ਹੋ ਸਕਦੀ।
ਕਿੱਧਰ ਨੂੰ ਦੱਸੋ?
ਦੂਜੀ ਗੱਲ ਹੈਗੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਲਿਸਟਾਂ ਜਿਹੜੀਆਂ ਉਹ ਜਾਰੀ ਹੋ ਗਈਆਂ ਤੇ ਚੋਣ ਕਮਿਸ਼ਨ ਵੱਲੋਂ ਇਹ ਕਿਹਾ ਗਿਆ ਕਿ ਚੌਵੀ ਜਨਵਰੀ ਤੱਕ ਇਹ ਸਕਰੂਟਨੀ ਹੋਏਗੀ, ਚੌਵੀ ਜਨਵਰੀ ਤੱਕ, ਤੇ ਉਹ ਸਕਰੂਟਨੀ ਕਰਾਉਣ ਵਾਸਤੇ ਬੇਨਤੀ ਕਰਨੀ ਸੀਗੀ, ਇਸ ਕਰਕੇ ਅਸੀਂ ਇਕੱਠੇ ਹੋਏ ਜ਼ਿਆਦਾ।
ਨਹੀਂ, ਇਹ ਫੋਟੋ ਨਹੀਂ ਆ ਰਹੀ, ਆਪਾਂ ਨੂੰ ਪਰਲੇ ਪਾਸੇ ਜਾਣਾ ਪੈਣਾ। ਆਪੋ ਆਪਣੀ ਕੁਰਸੀ ਨਾਲ ਹੀ ਲੈ ਲਓ ਜੀ।
ਚੌਦਾਂ ਜਨਵਰੀ ਨੂੰ ਮਾਘੀ ਮੇਲੇ ਤੇ ਕਾਨਫਰੰਸ ਵੀ ਰੱਖੀ ਗਈ ਹੈ ਅਕਾਲੀ ਦਲ ਵੱਲੋਂ।
ਦੇਖੋ, ਵੈਸੇ ਤਾਂ ਉਹਨੂੰ ਰੱਖਣੀ ਨਹੀਂ ਸੀ ਚਾਹੀਦੀ ਅਜੇ ਜਦ ਤੱਕ ਅਕਾਲੀ ਦਲ ਇਕੱਠਾ ਨਾ ਹੁੰਦਾ। ਅਸਤੀਫੇ ਮਨਜ਼ੂਰ ਕਰਨੇ ਚਾਹੀਦੇ ਸੀਗੇ, ਭਰਤੀ ਸ਼ੁਰੂ ਕਰਾ ਦੇਣੀ ਚਾਹੀਦੀ ਸੀ ਚੌਦਾਂ ਜਨਵਰੀ ਤੋਂ ਪਹਿਲਾਂ ਪਹਿਲਾਂ। ਪਰ ਅਫਸੋਸ ਹੈ ਜੀ, ਉਹ ਆਪ ਮੁਹਾਰੇ ਤੁਰੇ ਫਿਰਦੇ ਆ, ਕੀ ਕਰੀਏ।
ਜਿਹੜੀ ਕਮੇਟੀ ਬਣਾਈ ਗਈ ਹੈ ਜੀ ਵਰਕ ਅਗਲੀ ਮੈਂਬਰਸ਼ਿਪ ਲਈ, ਉਸ ਕੋਲ ਅਪਰੋਚ ਕਰੋਗੇ ਜੀ ਕਿ ਨਵੀਂ ਪਰ
ਦੇਖੋ, ਜਿਹੜੀ ਕਮੇਟੀ ਦਾ ਉਹਨਾਂ ਨੇ ਕਨਵੀਨਰ ਬਣਾਇਆ ਉਹਨੂੰ ਤੇ ਹੁਣ ਰਹਿਣਾ ਨਹੀਂ ਚਾਹੀਦਾ, ਉਹਨੂੰ ਰੱਖਣਾ ਹੀ ਨਹੀਂ ਚਾਹੀਦਾ।
ਇਕੱਠੇ ਹੋਣਾ?
ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਹੁਣ ਕੋਈ ਹੱਕ ਨਹੀਂ, ਕਿਉਂਕਿ ਉਹ ਜਦੋਂ ਲਾਗੂ ਨਹੀਂ ਕਰਾ ਸਕਿਆ, ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹਦੀ ਭਰਤੀ ਨਹੀਂ ਸ਼ੁਰੂ ਕਰਾ ਸਕਿਆ।
ਆਖਰੀ ਸਵਾਲ ਬੀਬੀ ਲਾਉਂਗਾ, ਤੁਸੀਂ ਵੀ ਉੱਧਰ ਜਾਣਾ ਹੋਵੇਗਾ। ਇਕੱਠੇ ਹੋਣ ਦੀ ਸੰਭਾਵਨਾ ਨਜ਼ਰ ਆਉਂਦੀ ਹੈ ਜੀ ਮੁੜ ਇਕੱਠੇ ਇੱਕ ਪਲੇਟਫਾਰਮ?
ਦੇਖੋ, ਜਿੰਨ ਚਿਰ ਜੇ ਉਹ ਬਾਗੀ ਰਹੇ ਫਿਰ ਬਿਲਕੁਲ ਨਹੀਂ, ਜੇ ਉਹ ਮੰਨ ਗਏ ਸਾਰਾ ਕੁਝ ਅਕਾਲ ਤਖਤ ਸਾਹਿਬ ਦਾ ਹੁਕਮ, ਫਿਰ ਅਸੀਂ ਇਕੱਠੇ ਭਰਤੀ ਕਰ ਸਕਦੇ।
ਤਾਂ Bibi Jagir Kaur ਜੀ ਨੇ ਸਿੱਧੇ ਤੌਰ ਤੇ ਕਿਹਾ ਕਿ ਜਿੰਨਾ ਸਮਾਂ ਉਹ ਬਾਗੀ ਨੇ, ਅਸੀਂ ਇਕੱਠੇ ਨਹੀਂ ਹੋ ਸਕਦੇ। ਜਦੋਂ ਤੱਕ ਅਕਾਲ ਤਖਤ ਸਾਹਿਬ ਦੇ ਦਿੱਤੇ ਗਏ ਹੁਕਮ ਨੂੰ ਨਹੀਂ ਮੰਨਿਆ ਜਾਂਦਾ, ਓਨਾ ਸਮਾਂ ਅਸੀਂ ਉਹਨਾਂ ਦੇ ਨਾਲ ਨਹੀਂ ਜਾਵਾਂਗੇ। ਔਰ ਜਿਹੜੀ ਕਮੇਟੀ ਬਣਾਈ ਗਈ ਸੀ ਹਰਜਿੰਦਰ ਸਿੰਘ ਧਾਮੀ ਦੇ ਅਗਵਾਈ ਦੇ ਵਿੱਚ, ਹੁਣ ਹਰਜਿੰਦਰ ਸਿੰਘ ਧਾਮੀ ਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ ਕਿ ਉਹਦੇ ਉਹ ਹੈੱਡ ਦੇ ਤੌਰ ਤੇ ਕੰਮ ਕਰਨ, ਕੋ ਉਸ ਨੂੰ ਲਾਗੂ ਨਹੀਂ ਕਰਵਾ ਪਾਏ। ਅੱਜ ਪਟਿਆਲਾ ਦੇ ਵਿੱਚ ਵੱਡੀ ਮੀਟਿੰਗ ਸੀ ਬਾਗੀ ਸੁਧਾਰ ਲਹਿਰ, ਜਿਹਦੀ ਸਮਾਪਤੀ ਹੋ ਚੁੱਕੀ, ਪਰ ਅਗਲੀ ਰਣਨੀਤੀ ਕੀ ਹੋਵੇ ਇਸ ਨੂੰ ਲੈ ਕੇ ਸੁਝਾਅ ਮੰਗੇ ਗਏ ਸੀ ਵਰਕਰਾਂ ਤੋਂ, ਉਸ ਨੂੰ ਲੈ ਕੇ ਅੱਜ ਵੱਡੀ ਮੀਟਿੰਗ ਸੀ। ਕੈਮਰਾਮੈਨ ਪਰਮਿੰਦਰ ਦੇ ਨਾਲ ਰਮਨਦੀਪ, unmute ਟੀਵੀ, ਪਟਿਆਲਾ।